ਤੁਸੀਂ ਇੱਥੇ ਪਹੁੰਚੇ ਜੇ ਧਰਨਾ ਜਿਹੜਾ ਆਇਆ ਚੋਲਾ ਸਾਹਿਬ ਵਾਲਾ ਹਾਂਜੀ ਫਰੋਤੀਆਂ ਦੀਆਂ ਕਾਲ ਆ ਰਹੀਆਂ ਕੀ ਕਹਿਣਾ ਚਾਹੁੰਦੇ ਆਂ ਦੇ ਵਿੱਚ ਚੋਰੀ ਹੋ ਜਾਂਦੀ ਹੈ ਦੇਖੋ ਜੀ ਪਹਿਲਾਂ ਤਾਂ ਮੈਂ ਆਪ ਜੀ ਦੇ ਚੈਨਲ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਤੁਹਾਡੇ ਚੈਨਲ ਤੇ ਰਾਈ ਜਿਹੜਾ ਅੱਜ ਪੂਰੇ ਦੇਸ਼ ਦੇ ਵਿੱਚੋਂ ਵਰਲਡ ਦੇ ਵਿੱਚ ਜਿਹੜੀ ਇਹ ਖਬਰ ਜਾਣੀ ਆ ਇਹ ਧਰਨਾ ਜਿਹੜਾ ਵਾ ਅਸੀਂ ਕਾਫੀ ਦਿਨਾਂ ਤੋਂ ਵੇਟ ਕਰ ਰਹੇ ਸੀ ਜਿਹੜੀ ਚੋਲਾ ਸਾਹਿਬ ਦੇ ਵਿੱਚ ਫਰੋਤੀਆਂ ਦਾ ਦੌਰ ਬਹੁਤ ਤੇਜ਼ ਚੱਲ ਰਿਹਾ ਹਰ ਇੱਕ ਦੁਕਾਨਦਾਰ ਨੂੰ ਵਾਰੀ-ਵਾਰੀ ਜਿਹੜੀ ਆ ਉਹ ਫਰੋਤੀ ਦੀ ਜੜੀ ਡਿਮਾਂਡ ਆ ਰਹੀ ਆ ਕਿ ਇੰਨੇ ਪੈਸੇ ਦੇ ਦਿਓ ਨਹੀਂ ਤੇ ਤੁਹਾਨੂੰ ਇਹ ਪੂਰੇ ਸਬੰਧ ਦੇ ਵਿੱਚ ਇੱਕ ਸਾਡੇ ਜਿਹੜੇ ਇੱਕ ਟੈਲੀਕਾਮ ਵਾਲਾ ਪ੍ਰੀ ਟੈਲੀਕਾਮ ਵਾਲਾ ਓਨਰ ਸੀਗਾ ਪੂਰਾ ਟੈਲੀਕਾਮ ਵਾਲੇ ਕੋਲੋਂ ਫਰौती ਮੰਗੀ ਗਈ ਫਰौती ਨਾ ਦੇਣ ਦੀ ਸ਼ਕਲ ਦੇ ਵਿੱਚ ਉਹਦੀ ਦੁਕਾਨ ਤੇ ਆ ਕੇ ਉਹਨੂੰ ਗੋਲੀਆਂ ਮਾਰੀਆਂ ਗਈਆਂ ਪੂਰੇ ਸਬੰਧ ਵਿੱਚ ਸਾਨੂੰ ਜੇ ਕੋਈ ਇਨਸਾਫ ਨਹੀਂ ਮਿਲਿਆ ਤਾਂ ਸਾਰੇ ਬਾਜ਼ਾਰ ਵਾਲਿਆਂ ਨੇ ਹੋਰ ਨਗਰ ਵਾਲਿਆਂ ਨੇ ਇੱਕ ਤਹਿਈਆ ਕੀਤਾ ਕਿ ਅਸੀਂ ਜਿਹੜਾ ਪ੍ਰਸ਼ਾਸਨ ਦੇ ਕੋਲੋਂ ਇਨਸਾਫ ਜਿਹੜਾ ਲੈਣਾ ਵਾ ਪੂਰੇ ਵਾਤੇ ਸਾਨੂੰ ਤੁਹਾਨੂੰ ਨਾਲ ਪ੍ਰਸ਼ਨ ਕਰਨਾ ਪੈ ਰਿਹਾ ਨਾਇਬ ਸਾਹਿਬ ਜਿਹੜਾ ਅੱਜ ਚੋਲਾ ਸਾਹਿਬ ਖਾੜਾ ਖੇਤਰ ਨਾਲ ਆਇਆ ਕੀ ਮਾਮਲਾ ਸਾਰਾ ਵੇਖੋ ਜੀ ਫੋਟੀਆਂ ਦੀ ਗੱਲ ਆਉਂਦੀ ਪਈ ਆ ਸਾਰਿਆਂ ਨੂੰ ਹੁੰਦੀ ਐ ਮੈਨੂੰ ਵੀ ਆਈ ਆ ਆ ਮੈਨੂੰ ਵੀ ਆਣ ਕੇ ਫੋਨ ਚੁੜਵਾਣਾ ਕੀਤਾ ਆ ਫੋਪ ਇਹਨੇ ਪੈਸੇ ਦੋ ਅਸੀਂ ਕਿੱਥੋਂ ਦੀਗੇ ਪੈਸੇ ਅਸੀਂ ਮਿਹਨਤ ਕਰਦੇ ਪਏ ਆਪਣੀ ਆਪ ਦੇ ਕੰਮ ਵਾਲੇ ਕਰਦੇ ਪਏ ਆ ਹਾਂ ਅੱਗੇ 8:00 ਟਾਈਮ ਉਦੋਂ ਵੀ ਕੀਤਾ ਕੰਮ ਕਾ ਕਰਦੇ ਨੇ ਉਹਨੂੰ ਵੀ ਆਏ ਆ ਮੈਂ ਇਜ਼ਹਾਰ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਇਜ਼ਹਾਰ ਨੂੰ ਇਹ ਨੱਥ ਪਾਈ ਜਾਵੇ ਵੇਖੋ ਛਰੇ ਆਮ ਪਿੰਡਾਂ 'ਚ ਨਛਾ ਵੇਖਦਾ ਪਿਆ ਨਸ਼ਿਆਰੇ ਮੁੰਡੇ ਉੱਠ ਕੇ ਗੋਰੀਆਂ ਮਾਰਦੇ ਪਏ ਆ ਮੈਂ ਐਸਐਸਪੀ ਸਾਹਿਬ ਉਹ ਦਿਨਾਈ ਸੀ ਚੋਲਾ ਸਾਹਿਬ ਉਹ ਤੁਹਾਨੂੰ ਆ ਕੇ ਗਏ ਸੀ ਮੈਂ ਨਾਕਿਆਂ 'ਚ ਨਾਕੇ ਨਾ ਦੇਣਾ ਨਾਕੇ ਉਹ ਮੂੰਹ ਦੇ ਲੱਗੇ ਨੇ ਕੇਹੜਾ ਮੋਟਰਸਾਈਕਲ ਇਹਨਾਂ ਨੇ ਕੇਹੜਾ ਕੇਹੜਾ ਨਹੀਂ ਚੌਂਗਾ 'ਚ ਉੱਥੇ ਬੈਠੇ ਆ ਆਣ ਕੇ ਖਾਣੇ 'ਚ ਉੱਥੇ ਬਹਿ ਜਾਂਦੇ ਆ ਤੇ ਦੋ ਤਿੰਨਾਂ ਬੰਦਿਆਂ ਦਾ ਮਾਜਮਾ ਮਰੀਦ ਨੂੰ ਆਈ ਥੀ ਹੋਈ ਚੌਂਚ ਮੈਂ ਕਿਹੜੀ ਗੰਦੂਈ ਆ ਮੋਟਰਸਾਈਕਲ ਦੇ ਨਹੀਂ ਆ ਉਹ ਕਹਿੰਦੇ ਸਾਡੇ ਸਿਹਾਰ ਨੇ ਹੱਥ ਬੰਨੇ ਆ ਅਸੀਂ ਕੋਈ ਕੰਮ ਨਹੀਂ ਕਰਦੇ ਦੇਖੋ ਮੈਂ ਸਾਰੇ ਗੁਰੂ ਅਜੰਦੇਸਰ ਨਗਰ ਚ ਆ ਗਨਾ ਸੱਚੇ ਪਾਤਸ਼ਾਹ ਕਿਰਪਾ ਕਰੇ ਠੰਡ ਬਰ ਬਖਸ਼ੇ ਸਾਡੇ ਬਾਜ਼ਾਰ ਚ ਭਾਈ ਜਾਲਾ ਤੁਹਾਨੂੰ ਕਿੰਨੇ ਚਿਰ ਤੋਂ ਜਿਹੜਾ ਫਰੋਦਿਆਂ ਦਾ ਫੋਨ ਆ ਰਿਹਾ ਮੈਨੂੰ ਅੱਜ ਤੋਂ 5 16 ਜਣੇ ਹੋ ਗਏ ਆਇਆ ਇਹਨੂੰ ਪੰਜ ਛੇ ਵਾਰੀ ਆਏ ਆ ਪੰਜ ਛੇ ਵਾਰੀ ਆਈ ਆ ਉਹ ਨਾ ਲੈਂਦੇ ਜੀ ਛੱਡਿਓ ਨਾ ਨਾ ਆਉਂਦੇ ਆ ਜੀ ਮੀਨੇ ਪੈਸੇ ਦੇ ਦਿਓ ਤੇ ਆ ਗੱਲ ਆਉਂਦੀ ਆ ਪਾਜੀ ਕੀ ਨਾਮ ਆਪਣਾ ਤੇ ਥਾਣੇ ਦੇ ਅੱਗੇ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਕੀ ਮਾਮਲਾ ਜੀ ਮੇਰਾ ਨਾਮ ਤਰਸੀਮ ਨૈયਰ ਆ ਜੀ ਆ ਪਿਛਲੇ 2 ਤਰੀਕ ਨੂੰ ਚੋਲਾ ਸਾਹਿਬ ਦੇ ਵਿੱਚ ਪ੍ਰੀਤ ਟੈਲੀਕਮ ਦੇਤੇ ਜਾਨਲੇਵਾ ਹਮਲਾ ਆਇਆ ਜੀ ਸਾਰਾ ਸ਼ਹਿਰ ਉਸੇ ਰੋਸ ਦੇ ਵਿੱਚ ਪ੍ਰਸ਼ਾਸਨ ਦੇ ਕੋਲੋਂ ਇਨਸਾਫ ਲੈਣ ਦੇ ਮੁੱਦੇ ਦੇ ਤੇ ਇੱਥੇ ਬੈਠੇ ਹੋਏ ਸਾਰੇ ਜੀ ਇਸ ਤੋਂ ਪਹਿਲਾਂ ਪੁਲਿਸ ਕੋ ਗਏ ਜੋ ਕੋਈ ਤੁਹਾਨੂੰ ਪੁਲਿਸ ਕੋ ਗਏ ਜੀ ਉਹਨਾਂ ਨੇ ਕਿਹਾ ਸਾਨੂੰ ਸੋਮਵਾਰ ਤੱਕ ਦਾ ਟਾਈਮ ਦਿੱਤਾ ਜਾਵੇ ਤੇ ਸੋਮਵਾਰ ਤੋਂ ਬਾਅਦ ਵੀ ਅਜੇ ਤੱਕ ਕੋਈ ਇਨਸਾਫ ਵਾਲੀ ਗੱਲ ਨਹੀਂ ਆ ਜੀ ਇਸੇ ਮੁੱਦੇ ਦੇ ਉੱਤੇ ਹੀ ਚੋਲਾ ਸਾਹਿਬ ਦੀ ਆ ਸਾਰੀ ਸੰਗਤ ਆ ਕੇ ਬੈਠੀ ਹੋਈ ਇੱਥੇ ਕਿਵੇਂ ਦੇਖਦੇ ਜੋ ਲਗਾਤਾਰ ਇਹ ਫਰੋਤੀਆਂ ਮੰਗਣ ਦਾ ਸਿਰ ਬਹੁਤ ਪਰੇਸ਼ਾਨੀਆਂ ਆ ਜੀ ਸਾਰਾ ਸ਼ਹਿਰ ਡਰਿਆ ਪਿਆ ਜੀ ਬਾਕੀ ਮੁਲਾਜ਼ਮ ਆਪਣਾ ਮਹਿਕਮੇ ਨੂੰ ਚਾਹੀਦਾ ਵਾ ਜੀ ਇਹਦੇ ਉੱਤੇ ਸਖਤਾਈ ਨਾਲ ਪਹਿਰਾ ਦਿੱਤਾ ਜਾਵੇ ਐਸੇ ਜੇ ਸਾਡਾ ਸ਼ਹਿਰ ਸਾਰਾ ਬਹੁਤ ਬੁਰੀ ਤਰ੍ਹਾਂ ਡਰਿਆ ਪਿਆ ਜੀ ਕੁਝ ਜੀ ਧਰਨਾ ਲਾਇਆ ਇੱਥੇ ਕੋਈ ਐਮਐਲਏ ਜਾਂ ਕੋਈ ਪ੍ਰਸ਼ਾਸਨ ਅਜੇ ਤੱਕ ਕੋਈ ਨਹੀਂ ਆਇਆ ਜੀ ਨਾ ਸਾਡਾ ਕੋਈ ਐਮਐਲਏ ਸਾਹਿਬ ਆਏ ਨਾ ਐਸਐਸਪੀ ਸਾਹਿਬ ਆਏ ਆ ਇੱਥੇ ਬਾਕੀ ਉਹਨਾਂ ਨੂੰ ਆ ਕੇ ਲੋਕਾਂ ਨੂੰ ਆਪਣਾ ਸਾਡੇ ਨਾਲ ਖਿਲੋਣਾ ਚਾਹੀਦਾ ਵਾ ਉਹਨਾਂ ਨੂੰ ਦੱਸਣਾ ਜਿਹਦਾ ਕੋਈ ਗੱਲ ਨਹੀਂ ਆ ਮਤਲਬ ਵੇਖੋ ਵੋਟਾਂ ਵੀਰੇ ਸਾਰੇ ਆਉਂਦੇ ਆ ਜੀ ਅੱਜ ਕੋਈ ਵੀ ਨਹੀਂ ਇੱਥੇ ਅਜੇ ਤੱਕ ਪਹੁੰਚਿਆ ਜੀ ਜੇ ਨਾਨ ਸਾਹਿਬ ਮਿਲੇ ਤਾਂ ਤੁਸੀਂ ਕੀ ਅਗਲਾ ਕੀ ਇਹ ਜੀ ਹਨ ਇਥੇ ਸਮੇਂ ਲਈ ਇਸੇ ਤਰ੍ਹਾਂ ਹੀ ਧਰਨਾ ਚੱਲੂਗਾ ਜੀ ਵੇਖਣ ਜੀ ਜਦੋਂ ਰਜਮਾ ਜੀ ਹੋਰੀਏ ਟੋ ਰਿਹਾ ਦੁਕਾਨਦਾਰਾਂ ਨੂੰ ਦੁਕਾਨਾਂ ਬੰਦ ਕੀਤੀਆਂ ਗਈਆਂ ਤੁਸੀਂ ਇੱਥੇ ਲੋਕੇ ਦੇ ਪਹੁੰਚੇ ਹੋ ਸਰ ਕੀ ਸਲਾਹ ਮੰਗਣਾ ਧਿਆਨ ਚ ਇਹਨਾਂ ਇਹ ਦੋ ਤਰੀਕ ਦੀ ਇੱਕ ਦੁਪਹਿਰੇ 3:31 ਕੁ ਮਿੰਟ ਦੀ ਘਟਨਾ ਆਇਆ ਮੋਬਾਈਲ ਤੋਂ ਸ਼ੌਕਰ ਸੀਗਾ ਉਹਨਾਂ ਨੂੰ ਗਰਜਤ ਸਿੰਘ ਨੂੰ ਇੱਕ ਥ੍ਰੈਟ ਆਇਆ ਸੀਗਾ ਬਾਹਰੋਂ ਸੱਤੇ ਤੇ ਯਾਦੇ ਵੱਲੋਂ ਉਹਨਾਂ ਵੱਲੋਂ ਕੋਈ ਦੋ ਅਨਨੋਨ ਪਰਸਨ ਭੇਜ ਕੇ ਤਾਂ ਸ਼ੂਕ ਕਰਾ ਦਿੱਤਾ ਗਿਆ ਤੇ ਉਹਨਾਂ ਦੇ ਫੈਰ ਇੰਜਰੀ ਹੋਈ ਜਾ ਇਸ ਟਾਈਮ ਉਹ ਐਡਮਿਟ ਨੇ ਹਸਪੀਟਲ ਉਹਦੇ ਸਬੰਧ ਦੇ ਵਿੱਚ ਇਹ ਧਾਰਨਾ ਲਾਇਆ ਗਿਆ ਸੀਗਾ ਬਾਜ਼ਾਰ ਵਾਲਿਆਂ ਵੱਲੋਂ ਕਿ ਹਜੇ ਤੱਕ ਜਿਹੜੇ ਦੋਸ਼ੀ ਨੇ ਉਹ ਤੁਹਾਡੇ ਵੱਲੋਂ ਅਰੈਸਟ ਨਹੀਂ ਕੀਤੇ ਗਏ। ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਸਾਡੇ ਵੱਲੋਂ ਕੋਈ ਕਮੀ ਨਹੀਂ ਹੈਗੀ। ਫੁੱਲ ਐਫਰਟ ਕਰ ਰਹੇ ਹਾਂ ਉਹਨਾਂ ਨੂੰ ਜਲਦੀ ਫੜ ਲਾਂਗੇ। ਵੀ ਸਾਨੂੰ ਤੁਹਾਡੇ ਸਹਿਯੋਗ ਦੀ ਲੋੜ ਆ। ਆਲਰੇਡੀ ਉਹਦੀ ਜਿਹੜੀ ਵੀਡੀਓ ਆ ਫੋਟੋ ਆ ਅਸੀਂ ਕਾਫੀ ਵਾਇਰਲ ਵੀ ਕਰ ਦਿੱਤੀ ਆ। ਅਸੀਂ ਅੱਜ ਤੁਹਾਨੂੰ ਇਹ ਚੈਨਲ ਨਾਲ ਹੀ ਵੀ ਤੁਹਾਨੂੰ ਵੀ ਪਿਕਚਰ ਦਵਾਂਗੇ ਵੀ ਤੁਹਾਨੂੰ ਵੀ ਕਹਾਂਗੇ ਕਿ ਇਹਨੂੰ ਆਪਣੇ ਮੀਡੀਆ ਦੇ ਰਾਹੀਂ ਹੋਰ ਚੈਨਲਾਂ ਦੇ ਉੱਤੇ ਪਾ ਕੇ ਵਾਇਰਲ ਕਰ ਦਿੱਤਾ ਜਾਵੇ ਤਾਂ ਕਿ ਕੋਈ ਨਾ ਕੋਈ ਹੋਰ ਸਾਨੂੰ ਕਿਸੇ ਪਾਸਿਓਂ ਸਰਾਹ ਮਿਲ ਸਕੇ ਜੀ ਤੇ ਅੱਜ ਗੱਲਬਾਤ ਹੋਈ ਸਤਿਆਂ ਦੇ ਨਾਲ ਜਿਨ੍ਹਾਂ ਨਾਲ ਸਾਰਿਆਂ ਦੇ ਨਾਲ ਗੱਲਬਾਤ ਹੋਈ ਆ ਇਹਨਾਂ ਦੇ ਜਿਹੜੇ ਕੁਝ ਮਨ ਦੇ ਵਿੱਚ ਸਵਾਲ ਸੀਗੇ ਜਾਂ ਇਸ਼ੂ ਸੀ ਉਹਨਾਂ ਦੇ ਬਾਰੇ ਕਾਫੀ ਵਿਚਾਰ ਵਟਾਂਦਰਾ ਹੋਇਆ ਜੀ ਉਹਨਾਂ ਨੇ ਹੁਣ ਕਿਹਾ ਸਾਨੂੰ 10 ਮਿੰਟ ਸਾਰੀ ਕਮੇਟੀ ਨੂੰ ਸੋਚ ਲੈਣ ਦੋ ਉਸ ਤੋਂ ਬਾਅਦ ਅਸੀਂ ਆਪਣਾ ਤੁਹਾਨੂੰ ਡਿਸੀਜਨ ਦਾਂਗੇ ਜੀ